ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਜੀ ਤੇ ਕਿਸੇ ਤਰ੍ਹਾਂ ਦਾ ਮਜ਼ਾਕ ਨਾ ਉਡਾਇਓ, ਕਿਉਂਕਿ ਜਦੋਂ ਵੀ ਕੋਈ ਫੈਸਲਾ ਲੈਂਦਾ ਅਗਲਾ ਹਨਾ, ਤੇ ਇਕੱਲਾ ਬੰਦਾ ਤਾਂ ਡਿਪਰੈਸ਼ਨ 'ਚ ਵੀ ਚਲਿਆ ਜਾਂਦਾ। ਪੈਂਹਠ ਕੁ ਸਾਲ ਦਾ ਅੰਕਲ ਆਇਆ ਆਪਣੇ ਕੋਲੇ ਤੇ ਵਧੀਆ ਕਰੋੜਾਂ ਖਰਬਾਂਪਤੀ ਬੰਦਾ ਹੈ ਤੇ ਬੱਚੇ ਉਹਦੇ ਅਮਰੀਕਾ ਦੇ ਵਿੱਚ ਸੈੱਟ ਨੇ, ਪੱਕੇ ਨੇ ਬੱਚੇ ਉੱਧਰ। ਤੇ ਅੰਕਲ ਵੀ ਕਦੇ ਕਦੇ ਜਾ ਆਉਂਦਾ, ਇੱਧਰ ਆ ਜਾਂਦਾ, ਕਦੇ ਚਲਿਆ ਜਾਂਦਾ। ਤੇ ਇੱਧਰ ਵੀ ਬਹੁਤ ਤਕੜਾ ਬਿਜ਼ਨਸਮੈਨ ਆ ਅੰਕਲ ਤੇ ਵਧੀਆ ਤਕੜੀ ਪ੍ਰਾਪਰਟੀ ਦਾ ਮਾਲਕ ਹੈ। ਤੇ ਆਪਾਂ ਨੂੰ ਉਹਦੇ ਲਈ ਲੇਡੀਜ਼ ਚਾਹੀਦੀ ਹੈ ਚਾਲੀ ਤੋਂ ਉੱਤੇ, ਚਾਲੀ ਤੋਂ ਉੱਤੇ ਹੋਵੇ ਉਮਰ 'ਚ, ਤੇ ਕਿਉਂਕਿ ਪੰਜਾਹ ਦੀ ਤਾਂ ਫਿਰ ਬਾਹਲੀ ਬੁੜੀ ਹੋ ਜੂਗੀ। ਅੰਕਲ ਦੀ ਮਤਲਬ ਲੱਗਦਾ ਨਹੀਂ ਅੰਕਲ ਵੀ ਇੰਨਾ ਬੁੜਾ ਹੋਊਗਾ, ਵਧੀਆ ਤਕੜੇ ਘਰੋਂ ਆ ਜੀ। ਆਪਾਂ ਨੂੰ ਬੱਚੇ ਤੋਂ ਬਿਨਾਂ ਲੇਡੀਜ਼ ਚਾਹੀਦੀ ਹੈ ਤੇ ਜਿਹਦੇ ਕੋਲ ਕੋਈ ਆਪਣੀ ਭੈਣ ਹੈਗੀ ਹੈ ਇਹੋ ਜਿਹੀ ਲੇਡੀਜ਼, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਬੱਚਾ ਨਾ ਹੋਵੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਇਸ ਅੰਕਲ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਕੋਠੇ ਤੇ ਬੈਠ ਕੇ ਵੀਡੀਓ ਪਾਉਣੀ ਆ, ਤਾਂ ਕਰਕੇ ਧੁੱਪ ਤੋਂ ਆ ਲੈਤੀ ਹੋਈ ਹੈ ਮੇਰੇ ਪੂਰੀ ਉੱਤੇ। ਤੇ ਬੇਨਤੀ ਇਹ ਹੈ ਜੀ, ਆਪਣੇ ਕੋਲੇ ਆਈ ਆ ਆਸਟ੍ਰੇਲੀਆ ਦੀ ਪੀਆਰ ਕੁੜੀ ਤੇ ਉਮਰ ਹੈਗੀ ਆ ਤੀਹ ਕੁ ਸਾਲ, ਆਸਟ੍ਰੇਲੀਆ ਦੀ ਪੀਆਰ ਕੁੜੀ ਹੈ, ਏਰੀਆ ਹੈਗਾ ਨਾਭਾ। ਤੇ ਆਪਾਂ ਨੂੰ ਇੱਧਰ ਚਾਹੇ ਬਰਨਾਲੇ ਤੱਕ ਮੁੰਡਾ ਮਿਲ ਜੇ, ਇਧਰੋਂ ਮਰੇਲਕੋਟਲਾ, ਅਹਿਮਦਗੜ੍ਹ, ਲੁਧਿਆਣੇ ਤੱਕ ਮੁੰਡਾ ਮਿਲ ਜੇ, ਪੰਦਰਾਂ ਤੋਂ ਵੀਹ ਕਿੱਲਿਆਂ ਦੇ ਵਿੱਚ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਧਾਨਕਿਆਂ ਦੀ ਗੁੱਡੀ ਆਈ ਹੈ, ਧਾਨਕਿਆਂ ਦੀ ਗੁੱਡੀ ਆਈ ਹੈ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਵੀ ਕੀ ਹੁੰਦੇ ਨੇ। ਤੇ ਬੇਟੀ ਦੀ ਉਮਰ ਹੈਗੀ ਆ ਛੱਬੀ ਸਾਲ ਤੇ ਉਹਨਾਂ ਨੂੰ ਚਾਹੀਦਾ ਜੀ ਜੱਟਾਂ ਦਾ ਮੁੰਡਾ ਹੋਵੇ ਤੇ ਆਪਣਾ ਬਾਣੀਆਂ ਦਾ ਹੋਵੇ ਤੇ ਆਪਣਾ ਕੀ ਕਹਿੰਦੇ ਨੇ ਮਿਸਤਰੀ ਸਿੰਘਾਂ ਦਾ ਹੋਵੇ, ਯਾਨੀ ਕਿ ਇਹ ਕਾਸਟ ਦੇ ਵਿੱਚ ਕਰ ਦੇਣਗੇ। ਤੇ ਮੁੰਡਾ ਕੋਈ ਜਾਂ ਤਾਂ ਆਪਦਾ ਕੰਮ ਕਰਦਾ ਹੋਵੇ ਜਾਂ ਫਿਰ ਦੋ ਚਾਰ ਕਿੱਲੇ ਪੈਲੀ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਆਪਣੇ ਕੋਲੇ। ਉਨੱਤੀ ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਘਰੋਂ ਆ ਜੀ। ਚੁੰਨੀ ਚੜਾਵਾ, ਜੇ ਮੰਨ ਕੇ ਚਲੋ ਮੈਨੂੰ ਅੱਜ ਵਧੀਆ ਮੁੰਡਾ ਮਿਲ ਗਿਆ, ਆਪਾਂ ਕੱਲ ਨੂੰ ਜਾ ਕੇ ਚੁੰਨੀ ਚੜਾਵਾ ਕਰ ਲਿਆਵਾਂਗੇ। ਤੇ ਮੁੰਡਾ ਚਾਹੇ ਜੱਟਾਂ ਦਾ ਹੋਵੇ, ਚਾਹੇ ਮਜ਼੍ਹਬੀ ਸਿੰਘਾਂ ਦਾ ਹੋਵੇ, ਚਾਹੇ ਮਿਸਤਰੀਆਂ ਦਾ ਹੋਵੇ, ਜਿਹੜੀ ਮਰਜ਼ੀ ਕਾਸਟ ਦਾ ਮੁੰਡਾ ਹੋਵੇ। ਤੇ ਮੈਨੂੰ ਆਪਦਾ ਚਾਹੇ ਇਨਬਾਕਸ 'ਚ ਨੰਬਰ ਛੱਡ ਦਿਓ, ਚਾਹੇ ਕਮੈਂਟਾਂ 'ਚ ਨੰਬਰ ਛੱਡ ਦਿਓ। ਮੁੰਡਾ ਮੈਨੂੰ ਜਲਦੀ ਤੋਂ ਜਲਦੀ ਚਾਹੀਦਾ ਜੀ, ਉਨੱਤੀ ਸਾਲ ਉਮਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਨੂੰ ਜ਼ਿਆਦਾ ਮਜ਼ਾਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ? ਤੇ ਬੜੀ ਸੀਰੀਅਸ ਹੋ ਕੇ ਮੈਂ ਵੀਡੀਓ ਪਾ ਰਹੀ ਹਾਂ। ਤੇ ਇੱਕ ਆਪਾਂ ਨੂੰ ਅੱਜ ਆਂਟੀ ਦਾ ਫੋਨ ਆਇਆ ਤੇ ਕਹਿੰਦੀ ਵੀ ਬੇਟਾ ਵੀ ਮੈਂ ਬਹੁਤ ਦੁਖੀ ਹਾਂ ਤੇ ਘਰ ਵਸਾਉਣਾ ਚਾਹੁੰਦੀ ਹਾਂ। ਜਿਹੜਾ ਮੈਂ ਪਹਿਲਾਂ ਅੰਕਲ ਪਾਇਆ ਤੇ ਉਹਦਾ ਤਾਂ ਆਪਾਂ ਨੇ ਕਰਾਤਾ, ਤੇ ਹੁਣ ਇਹ ਆਂਟੀ ਵਾਸਤੇ ਆਪਾਂ ਪਾਉਣ ਲੱਗੇ ਆ। ਪੰਜਾਹ ਕੁ ਸਾਲ ਦੇ ਹੋਣਗੇ ਆਂਟੀ ਤੇ ਪੰਜਾਹ ਕੁ ਸਾਲ ਦੇ ਹੋਣਗੇ। ਜੇ ਕੋਈ ਮੇਰਾ ਅੰਕਲ ਭਾਈ ਹੈਗਾ, ਕੋਈ ਅੰਕਲ, ਤੇ ਪੰਜਾਹ ਹੋਵੇ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਸੱਠ, ਸੱਠ ਤੋਂ ਉੱਪਰ ਨਾ ਹੋਵੇ, ਫਿਰ ਤਾਂ ਬਾਹਲਾ ਬੁੜਾ ਹੋ ਜਾਊਗਾ। ਤੇ ਇਹ ਆਂਟੀ ਵਾਸਤੇ ਆਪਾਂ ਨੂੰ ਚਾਹੀਦੀ ਆ। ਆਂਟੀ ਬਿਲਕੁਲ ਕੱਲੀ ਹੈ ਜੀ, ਠੀਕ ਹੈ। ਤੇ ਗੁੜੀਆ ਵਿਆਹੀ ਹੋਈ ਹੈ, ਕੈਨੇਡਾ ਦੇ ਵਿੱਚ ਪੱਕੀ ਹੈ। ਇਹਨੂੰ ਪੈਲੀ ਪੱਠਾ ਵੀ ਵਧੀਆ ਆਉਂਦਾ, ਤਿੰਨ ਕੁ ਕਿੱਲੇ ਵਾਹਣ ਆਉਂਦਾ ਇਹਨੂੰ। ਤੇ ਕਰੋ ਪੈਲੀ ਪੱਠਾ ਵੀ ਵਧੀਆ ਆਉਂਦਾ, ਤਿੰਨ ਕੁ ਕਿੱਲੇ ਵਾਹਣ ਦੇ ਵਿੱਚ ਹੈਗੀ ਹੈ। ਤੇ ਕਰੋ ਫਿਰ ਸੰਪਰਕ ਰੁਪਿੰਦਰ ਕੌਰ ਨਾਲ। ਜਿਹੜਾ ਵੀ ਕੋਈ ਅੰਕਲ ਇਹ ਆਂਟੀ ਦੇ ਉਮਰ ਦੇ ਹਿਸਾਬ ਨਾਲ ਮੈਚ ਕਰਦਾ ਹੋਵੇ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮਜ਼ਾਕ ਨਾ ਉਡਾਇਓ, ਕਿਉਂਕਿ ਚਲੋ ਜਿਹੜੀਆਂ ਬੁੜੀਆਂ ਮਤਲਬ ਮਾਤਾ ਨੇ ਮੇਰੇ ਕੋਲ ਦੁਖੀ ਹੋ ਕੇ ਆਉਂਦੀਆਂ ਨੇ ਤੇ ਵੀਡੀਓ ਨੂੰ ਕਹਿੰਦੀਆਂ ਨੇ, ਆਪਾਂ ਉਹਨਾਂ ਦੀ ਵੀਡੀਓ ਪਾ ਦਈਦੀ ਹੈ। ਤੇ ਮੁੰਡੇ ਮਤਲਬ ਅੰਕਲ ਕੋਲੇ ਜੇ ਬਾਹਲੀ ਨਹੀਂ ਸੱਤ ਅੱਠ ਕਿੱਲੇ ਤਾਂ ਜ਼ਮੀਨ ਹੋਵੇ ਤੇ ਵਧੀਆ ਰੋਟੀ ਰੂਟੀ ਉਹ ਕਹਿੰਦੀ ਮੈਂ ਸਾਰਾ ਕੁਝ ਪਕਾਊਂ, ਡੰਗਰ ਪਸ਼ੂਆਂ ਦਾ ਨਹੀਂ ਕਰਨਾ, ਠੀਕ ਹੈ। ਵਧੀਆ ਚੰਗੇ ਪਰਿਵਾਰ ਦਾ ਜੇ ਕੋਈ ਅੰਕਲ ਹੈਗਾ ਤਾਂ ਮੇਰੇ ਨਾਲ ਚਾਹੇ ਸਿੱਧਾ ਸੰਪਰਕ ਕਰ ਲਓ, ਠੀਕ ਹੈ। ਤੇ ਇੱਥੇ ਸਕਰੀਨ ਤੇ ਮੈਂ ਨੰਬਰ ਪਾਊਂ, ਨੰਬਰ ਤੇ ਫੋਨ ਲਾਉਣ ਦੀ ਦੱਬ ਨਾ ਦਿਓ ਤੇ ਤੁਸੀਂ ਸਿਰਫ ਉਹਦੇ ਉੱਤੇ ਫੋਟੋ ਤੇ ਡਾਟਾ ਸੈਂਡ ਕਰਨਾ। ਧਿਆਨ ਨਾਲ ਸੁਣ ਲਓ, ਫੋਟੋ ਤੇ ਡਾਟਾ, ਕਿਉਂਕਿ ਤੁਸੀਂ ਦੱਬੀ ਤੁਰੇ ਆਉਂਦੇ ਹੋ ਫੋਨ, ਦੱਬੀ ਤੁਰੇ ਆਉਂਦੇ ਹੋ। ਮੈਂ ਭਾਈ ਫੋਨ ਨਹੀਂ ਚੱਕਦੀ ਕਿਸੇ ਦਾ, ਹਨਾ, ਤੇ ਬਾਅਦ ਚੋਂ ਅਗਲਾ ਬੋਲਦਾ ਹਾਂ ਫੋਨ ਨਹੀਂ ਚੱਕਦੀ ਇਹ ਉਹ, ਹਨਾ। ਫੋਨ ਮੈਂ ਚੱਕਣਾ ਨਹੀਂ ਹੈਗਾ। ਤੇ ਜਿਹਨੇ ਮੇਰੇ ਨਾਲ ਸੰਪਰਕ ਕਰਨਾ ਤੇ ਸਿਰਫ ਫੋਟੋ ਡਾਟਾ ਬਸ, ਕਿਉਂਕਿ ਫੋਟੋ ਡਾਟਾ ਤੇ ਆਪਦਾ ਜੋ ਵੀ ਡਾਟੇ ਦੇ ਵਿੱਚ ਜੋ ਪ੍ਰੋਪਰ ਸਾਰਾ ਕੁਝ ਭੇਜਣਾ, ਠੀਕ ਹੈ। ਫੋਟੋ 'ਚ ਉਮਰ ਆਮਰ ਸਾਰਾ ਕੁਝ ਲਿਖ ਦੇਣਾ, ਪੈਲੀ ਪੱਠਾ ਜੋ ਵੀ ਹੈਗਾ ਤੁਹਾਡੇ ਕੋਲੇ, ਏਰੀਆ ਪਿੰਡ ਪੁੰਡ ਜਿਹੜਾ ਹੈਗਾ ਸਾਰਾ ਕੁਝ ਲਿਖ ਕੇ ਮੈਨੂੰ ਇੱਕੋ ਵਾਰ 'ਚ ਸੈਂਡ ਕਰ ਦਿਓ। ਇੱਕ ਘੰਟਾ ਮੈਂ ਇੱਕ ਘੰਟਾ ਲਾਉਣੀ ਹੈ ਇਹਦੇ ਉੱਤੇ ਡਾਟੇ ਦੇਖਣ ਨੂੰ, ਕਿਉਂਕਿ ਉਦੋਂ ਜ਼ਿਆਦਾ ਮੇਰੇ ਕੋਲ ਟਾਈਮ ਵੀ ਨਹੀਂ ਹੁੰਦਾ, ਮੈਂ ਕਿਉਂਕਿ ਹੁਣ ਰਿਸ਼ਤਿਆਂ ਕਰਕੇ ਥੋੜਾ ਜਿਹਾ ਬਿਜ਼ੀ ਰਹਿਣੀ ਹੈ, ਠੀਕ ਹੈ। ਤਾਂ ਇਸ ਕਰਕੇ ਗੁੱਸਾ ਨਾ ਕਰਿਓ ਕਿਸੇ ਵੀ ਗੱਲ ਦਾ। ਗਿਆਰਾਂ ਤੋਂ ਬਾਰਾਂ, ਗਿਆਰਾਂ ਤੋਂ ਬਾਰਾਂ ਵਜੇ ਤੱਕ ਮੇਰਾ ਕਾਲਿੰਗ ਟਾਈਮ ਹੈ ਤੇ ਜਦੋਂ ਮਰਜ਼ੀ ਗਿਆਰਾਂ ਤੋਂ ਬਾਰਾਂ ਮੈਨੂੰ ਫੋਨ ਕਰੋ, ਠੀਕ ਹੈ। ਹਰੇਕ ਦਾ ਫੋਨ ਮੈਂ ਚੱਕਦੀ ਹਾਂ, ਜੇ ਹੁਣ ਦੱਬੀ ਤੁਰੀ ਜਾਉਂਗੇ ਭਾਈ ਨਹੀਂ ਚੱਕਿਆ ਜਾਂਦਾ ਇੰਨਾ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਕੇ ਭਾਈ ਨੇ ਜੀ, ਤੇ ਦੋ ਇੰਡੀਆ 'ਚ ਸਕੀਆਂ ਭੈਣਾਂ ਚਾਹੀਦੀਆਂ ਨੇ। ਮੁੰਡੇ ਇੱਕ ਤਾਂ ਚੌਵੀ ਸਾਲ ਦਾ, ਇੱਕ ਮੁੰਡਾ ਬਾਈ ਸਾਲ ਦਾ, ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਹਲਾ ਨਹੀਂ ਸਾਲ ਸਾਲ ਛੋਟੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ। ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ। ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਏ ਦੇ ਵਿੱਚੋਂ ਮੁੰਡੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ।
ਵਕੀਲ ਮੁੰਡਾ ਆਇਆ, ਪਟਿਆਲਾ ਏਰੀਆ ਜੀ, ਸੋਲਾਂ ਕਿੱਲੇ ਪੈਲੀ ਹੈ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ, ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ, ਵਧੀਆ ਵਿਆਹ ਮੰਗਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜ਼ਰੂਰ ਕਰੋ ਜੀ। ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ, ਫੋਨ ਨਾ ਲਾਇਆ ਕਰੋ ਜੀ, ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਚੁੱਪ ਕਰ, ਤੇ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਪੂਜੀਆਂ ਦੀ ਗੁੱਡੀ ਜੀ। ਰਪੂਜੀਆਂ ਦੀ ਗੁੱਡੀ ਹੈ, ਬੈਂਡ ਆਏ ਹੋਏ ਨੇ ਗੁੱਡੀ ਦੇ। ਤੇ ਜੇ ਕੋਈ ਰਪੂਜੀਆਂ ਦਾ ਮੁੰਡਾ ਵੀਹ ਕੁ ਲੱਖ ਰੁਪਈਆ ਲਾ ਦੂਗਾ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੁੜੀ ਦੀ ਉਮਰ ਸਾਰੀ ਇੱਕੀ ਸਾਲ ਹੀ ਹੈ ਤੇ ਮੁੰਡਾ ਪੱਚੀ ਸਾਲ ਤੱਕ ਚੱਲ ਜੂਗਾ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ, ਚਾਲੀ ਕੁ ਸਾਲ ਦੀ ਹੈ ਜੀ, ਜ਼ਿਆਦਾ ਉਮਰ ਨਹੀਂ ਹੈਗੀ ਭੈਣ ਦੀ। ਤੇ ਉਹਨਾਂ ਨੂੰ ਕੈਨੇਡਾ ਦੀ ਆਪ ਤਾਂ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ, ਜਿਹਦਾ ਉਹਦਾ ਆਪਦਾ ਘਰ ਲੈਤਾ ਹੋਵੇ। ਭੈਣ ਦਾ ਹੋਇਆ ਹੋਇਆ ਡਿਵੋਰਸ, ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ, ਜਿਹਦੇ ਕੋਲੇ ਆਪਦਾ ਘਰ ਹੋਵੇ। ਚਾਲੀ ਸਾਲ ਭੈਣ ਦੀ ਉਮਰ ਆ, ਮੁੰਡੇ ਦੀ ਪੰਤਾਲੀ, ਛਿਆਲੀ, ਸੰਤਾਲੀ ਸਾਲ ਤੱਕ ਚੱਲ ਜੂ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਸਟ੍ਰੇਲੀਆ ਦੇ ਵਿੱਚ ਮੁੰਡਾ ਆਇਆ ਜੀ, ਨੱਬੇ ਬੋਰਨ ਹੈ ਵੀਰ, ਆਸਟ੍ਰੇਲੀਆ ਦੇ ਵਿੱਚ ਪੱਕਾ ਹੈ, ਕੋਈ ਮੰਗ ਡਿਮਾਂਡ ਨਹੀਂ ਵੀਰ ਦੀ। ਕੁੜੀ ਬੀਐਸਸੀ ਨਰਸਿੰਗ ਹੋਵੇ ਜੀ, ਧਿਆਨ ਨਾਲ ਸੁਣ ਲਓ, ਕੋਈ ਮੰਗ ਡਿਮਾਂਡ ਨਹੀਂ ਹੈਗੀ, ਕੁੜੀ ਬੀਐਸਸੀ ਨਰਸਿੰਗ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿੰਨੇ ਵੀ ਅੱਜ ਮੈਂ ਰਿਸ਼ਤੇ ਪਾਏ ਨੇ, ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨਾਂ ਤੇ ਸਾਰੇ ਧਿਆਨ ਦਿਓ। ਇਹ ਜਲਦੀ ਹੋਣ ਵਾਲੇ ਰਿਸ਼ਤੇ ਨੇ ਤੇ ਸਾਰੇ ਰਿਸ਼ਤੇ ਹੈਗੇ ਨੇ ਆਪਣੇ ਕੋਲੇ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਉੱਤੋਂ ਦੀ ਤੁਸੀਂ ਡਾਟੇ ਦੇ ਵਿੱਚ ਲਿਖ ਕੇ ਭੇਜਣਾ ਵੀ ਸਾਡਾ ਆਹ ਕਾਰੋਬਾਰ ਹੈ, ਇੰਨੀ ਜ਼ਮੀਨ ਹੈ, ਉਹ ਲਿਖ ਦੇਣੀ ਹੈ। ਤੇ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਟੋ ਤੇ ਡਾਟਾ ਸੈਂਡ ਜ਼ਰੂਰ ਕਰਨਾ, ਡਾਟੇ 'ਚ ਪ੍ਰੋਪਰ ਲਿਖਣਾ ਸਾਰਾ ਕੁਛ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨੇ ਪਾਉਣੇ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ। ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ, ਕੈਨੇਡਾ ਦੀ ਪੀਆਰ ਹੈ, ਭੈਣ ਦਾ ਡਿਵੋਰਸ ਹੋਇਆ ਹੋਇਆ ਜੀ, ਕੋਈ ਵਧੀਆ ਮੁੰਡਾ ਹੋਵੇ ਪੰਦਰਾਂ ਚੌਦਾਂ ਪੰਦਰਾਂ ਕਿੱਲਿਆਂ ਦੇ ਵਿੱਚ, ਦਸ ਕਿੱਲਿਆਂ ਤੋਂ ਉੱਤੇ ਹੋਣ ਜੀ। ਭੈਣ ਨੱਬੇ ਦੀ ਬੋਰਨ ਹੈ ਜੀ, ਮੁੰਡਾ ਥੋੜ੍ਹਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਵੀਰੇ ਨੇ ਲਾਉਣੇ ਨੇ ਬਾਹਰਲੀ ਕੁੜੀ ਤੇ ਪੈਸੇ ਤੇ ਮੁੰਡੇ ਦੀ ਉਮਰ ਹੈਗੀ ਹੈ ਚੌਵੀ ਪੱਚੀ ਕੁ ਸਾਲ। ਜੇ ਕੁੜੀ ਦਾ ਆਸਟ੍ਰੇਲੀਆ ਦਾ ਕਿਸੇ ਦਾ ਲੱਗਿਆ ਹੋਇਆ ਪੈਸੇ ਲਵਾਉਣੇ ਨੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਇਸ ਵੀਡੀਓ ਦੇ ਵਿੱਚ ਹੀ ਲਿਖ ਕੇ ਭੇਜ ਦਿਓ ਜੀ। ਤੇ ਵੀਰ ਨੂੰ ਅੱਠ ਕਿੱਲੇ ਪੈਲੀ ਆਉਂਦੀ ਹੈ ਜੀ, ਤੇ ਵਧੀਆ ਵੀਰ ਵਧੀਆ ਘਰੋਂ ਹੈ, ਭੈਣ ਵੀ ਬਾਹਰ ਹੈ, ਤੇ ਜਿਹੜੀ ਕੋਈ ਭੈਣ ਨੇ ਪੈਸੇ ਲਵਾਉਣੇ ਨੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, ਕੈਨੇਡਾ ਦੀ ਪੀ ਆਰ, ਤੀਹ ਕੁ ਲੱਖ ਰੁਪਈਆ ਡਿਮਾਂਡ ਹੈ ਜੀ ਭੈਣ ਉਰਾਂ ਦੀ। ਉਮਰ ਹੈਗੀ ਹੈ ਭੈਣ ਦੀ ਪੱਚੀ ਕੁ ਸਾਲ ਤੇ ਮੁੰਡਾ ਦੋ ਚਾਰ ਸਾਲ ਬੜਾ ਚੱਲ ਜੂਗਾ। ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ ਪੰਜ ਕੁ ਕਿੱਲਿਆਂ ਤੋਂ ਘੱਟ ਨਾ ਹੋਣ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਭੈਣ ਇੱਧਰ ਆ ਚੁੱਕੀ ਹੈ ਜੀ, ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ। ਧੰਨਵਾਦ।